ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਮਰਹਾਣਾ। ਮਰਹਾਣਾ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਹਰੀਕੇ ਪੱਤਣ ਤੋਂ ਦੋਸਤੋ ਕੋਈ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਆ ਪਿੰਡ ਮਰਹਾਣੇ ਦੀ। ਕਾਫੀ ਮਸ਼ਹੂਰ ਪਿੰਡ ਆ ਦੋਸਤੋ ਤੇ ਕਾਫੀ ਵੱਡਾ ਪਿੰਡ ਆ, ਹਰੀਕੇ ਪੱਤਣ ਦੇ ਬਿਲਕੁਲ ਨਾਲ। ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਕੋਈ ਪੰਜ ਸੱਤ ਪੰਜ ਸੱਤ ਸੌ ਮੀਟਰ ਦੀ ਦੂਰੀ ਹੈਗੀ ਆ ਦੋਸਤੋ ਪਿੰਡ ਮਰਹਾਣੇ ਦੀ। ਚੜ੍ਹਦੇ ਪਾਸੇ ਵੱਲ ਪਿੰਡ ਆ। ਤੇ ਵੀਰ ਸੁਰਜੀਤ ਸਿੰਘ ਹੁਣਾਂ ਦੇ ਘਰ ਆਏ ਆ ਦੋਸਤੋ। ਕਾਫੀ ਲੰਬੇ ਸਮੇਂ ਤੋਂ ਵੀਰ ਹੁਣੀ ਆਪਣੇ ਨਾਲ ਜੁੜੇ ਆ ਰਹੇ ਨੇ। ਆਪ ਗੌਰਮੈਂਟ ਜੌਬ ਤੇ ਨੇ ਦੋਸਤੋ, ਠੀਕ ਆ ਜੀ। ਪੂਰੀ ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਉਹਨਾਂ ਦੇ ਸੁਪੁੱਤਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਦੋ ਪਸ਼ੂ ਆ ਦੋਸਤੋ, ਦੋਵੇਂ ਪਸ਼ੂ ਸੋਏ ਸਵਾਏ ਨੇ, ਦੁੱਧ ਤੇ ਚੱਲਣ ਡਏ ਨੇ। ਇੱਕ ਵਹਿੜ ਦਿਖਾਵਾਂਗੇ ਤੁਹਾਨੂੰ ਸਟਾਰਟਿੰਗ ਤੋਂ। ਰੇਟ ਬਿਲਕੁਲ ਜਾਇਜ਼ ਤੇ ਜੈਨੂਅਨ ਰੇਟ ਹੋਣਗੇ, ਠੀਕ ਆ ਜੀ। ਤੇ ਗੰਡੀਵਿੰਡ ਪਿੰਡ ਬਿਲਕੁਲ ਨਜ਼ਦੀਕ ਆ ਤੇ ਹਰੀਕੇ ਪੱਤਣ ਬਹੁਤੇ ਵੀਰ ਸਾਰੇ ਵੀਰ ਜਾਣਦੇ ਹੀ ਆ ਹਰੀਕੇ ਪੱਤਣ। ਮਾਝੇ ਦਾ ਪਿੰਡ ਆ ਦੋਸਤੋ ਮਰਹਾਣਾ। ਤੇ ਵਿਜ਼ਿਟ ਕਰ ਲਿਓ ਦੋਸਤੋ ਘਰੇ ਤੁਸੀਂ। ਅੱਜ ਅਠਾਈ ਫਰਵਰੀ ਆ, ਤਰੀਕ ਤੁਸੀਂ ਨੋਟ ਕਰ ਲਓ। ਸਮਾਂ ਕੋਈ ਸ਼ਾਮ ਦਾ ਹੈਗਾ ਸਾਢੇ ਕੁ ਚਾਰ ਪੰਜ ਕੁ ਵਜੇ ਦਾ। ਬਾਕੀ ਆਪਣੀ ਨਰਕ ਪਰਖਾ ਤਸੱਲੀ ਆ, ਤੁਸੀਂ ਘਰ ਆਣ ਕੇ ਕਰ ਲਿਓ। ਪਸ਼ੂ ਦੁੱਧ ਤੇ ਚੱਲਣ ਡਏ ਨੇ, ਦੋ ਟਾਈਮ ਚੋ ਕੇ, ਇੱਕ ਟਾਈਮ ਚਾਓ ਚੋ ਕੇ ਉਹ ਤਸੱਲੀ ਤੁਸੀਂ ਆ ਜੋ ਵੀ ਦੋਸਤੋ ਬਣਦੀ ਸਰਦੀ ਆਪਣੀ ਜ਼ਰੂਰ ਮੁਕੰਮਲ ਤੌਰ ਤੇ ਪੂਰੀ ਕਰ ਲਿਓ, ਠੀਕ ਆ। ਆਓ ਲੈਂਦੇ ਹਾਂ ਵਧੇਰੇ ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ, ਕਰਦੇ ਹਾਂ ਗੱਲਬਾਤ। ਹਾਂਜੀ, ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਠੀਕ ਠਾਕ। ਤੇ ਇੱਕ ਆਪਣੇ ਭੈਣ ਭਰਾਵਾਂ ਨੂੰ ਨਾਮ ਦੱਸ ਦਿਓ ਆਪਣਾ ਛੋਟੇ ਵੀਰ।
ਭਾਈ ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ।
ਆ ਲਵਪ੍ਰੀਤ ਸਿੰਘ।
ਹਾਂਜੀ, ਪਿੰਡ ਮਰਹਾਣਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਆ ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਲਵਪ੍ਰੀਤ ਸਿੰਘ, ਅੱਜ ਪਸ਼ੂ ਦੋ ਵਿਕਾਊ ਨੇ?
ਹਾਂਜੀ ਹਾਂਜੀ, ਦੋ ਪਸ਼ੂ ਵਿਕਾਊ ਜੀ ਆਪਣੇ ਕੋਲ।
ਅੱਛਾ ਜੀ, ਇੱਕ ਮੱਝ ਆ ਗਈ ਆ, ਇੱਕ ਹੈ ਵੈੜ।
ਹਾਂਜੀ ਹਾਂਜੀ, ਇੱਕ ਵੈੜ ਹੈ।
ਵੈੜ ਤਾਜ਼ੀ ਸੂਈ ਹੈ। ਤੇ ਮੱਝ ਦਾ ਸਮਾਂ ਕਿੰਨਾ ਕੁ ਹੋ ਗਿਆ ਵੈਸੇ?
ਮੱਝ ਵੀ ਇੱਕ ਮਹੀਨਾ ਹੋ ਗਿਆ ਜੀ ਸੂਈ ਨੂੰ।
ਇੱਕ ਮਹੀਨੇ ਕੁ ਦੀ।
ਹਾਂਜੀ, ਇੱਕ ਦੋ ਦਿਨ ਉੱਪਰ ਆ।
ਠੀਕ ਆ ਜੀ। ਲੈ ਲਵਪ੍ਰੀਤ, ਪਹਿਲਾਂ ਆਪਾਂ ਇੱਥੋਂ ਸ਼ੁਰੂਆਤ ਕਰਦੇ ਹਾਂ, ਮੱਝ ਤੋਂ ਸ਼ੁਰੂਆਤ ਕਰ ਲਈਏ। ਇੱਕ ਮਹੀਨੇ ਦੀ ਸੂਈ ਆ, ਬੱਚਾ ਹੈਗਾ ਥੱਲੇ?
ਬੱਚਾ ਹੀ ਮਰ ਗਿਆ।
ਮਰ ਗਿਆ ਬੱਚਾ।
ਹਾਂਜੀ।
ਮਹੀਨੇ ਕੁ ਦੀ ਸੂਈ ਆ, ਕਿੰਨੇ ਕੁ ਦੁੱਧ ਤੇ ਹੋਣਾ ਜੀ?
ਇਸ ਟਾਈਮ ਵੀਰ ਜੀ ਇਹ ਗਿਆਰਾਂ ਕਿੱਲੋ ਦੁੱਧ ਤੇ ਚੱਲ ਰਹੀ ਆ।
ਆਹ
ਬਾਕੀ ਆਪਾਂ ਦਸ ਕਿੱਲੋ ਦੁੱਧ ਕਹਿ ਕੇ ਦੇਵਾਂਗੇ ਕਿ ਅਗਲਾ ਤਿੰਨ ਟਾਈਮ ਚਾਰ ਟਾਈਮ ਅਗਰ ਮਤਲਬ ਕਿ ਹੱਥ ਦਾ ਵੀ ਡੰਗਰ ਕਰਦਾ ਵਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਤੇ ਹਾਂਜੀ ਹਾਂਜੀ, ਦਸ ਕਿੱਲੋ ਪੱਕਾ ਦੁੱਧ ਆ ਜੀ।
ਮਤਲਬ ਕਿ ਦਸ ਕਿੱਲੋ ਪੱਕਾ ਦੁੱਧ ਹਾਜ਼ਰ। ਲਓ ਵੀ ਲਓ ਦੋਸਤੋ, ਦਸ ਕਿੱਲੋ ਦੁੱਧ ਪੱਕਾ ਇਸ ਮੱਝ ਦੇ ਥੱਲੇ ਹੁਣ ਹਾਜ਼ਰ ਆ।
ਹਾਂਜੀ ਜੀ, ਸਿੰਗ ਨਹੀਂ ਨਹੀਂ ਹਿਲਦੇ ਸਿੰਗ ਦੇ।
ਮੀਣੀ ਹੈ ਫਿਰ ਹੈ, ਹਿੱਲਦੇ ਸਿੰਗ?
ਹਾਂਜੀ ਹਾਂਜੀ ਹਾਂਜੀ, ਇਹ ਸਿੰਗ ਦੇ ਹਿਲਦੇ।
ਲਓ ਵੀ ਦੋਨੋਂ ਸਿੰਗ ਹਿੱਲਦੇ ਆ।
ਹਾਂਜੀ, ਦੋਵੇਂ ਹਿਲਦੇ ਸਿੰਗ।
ਲਓ ਦੋਸਤੋ, ਦੋਨੋਂ ਸਿੰਗ ਹਿੱਲਦੇ ਆ, ਮੀਣੀ ਇਹ ਮੱਝ ਆ। ਤੇ ਸੂਆ ਲਵਪ੍ਰੀਤ ਕਿੰਨਵਾਂ ਦੱਸਿਆ?
ਇਹ ਤੀਸਰਾ ਸੂਆ ਸੂਆ ਜੀ ਵੀਰ ਜੀ।
ਤੀਸਰਾ ਸੂਆ।
ਹਾਂਜੀ, ਚੋਣ ਚੋਣ ਬਹੁਤ ਵਧੀਆ ਵੀਰ ਜੀ ਇਹਦਾ।
ਬਾਕੀ ਚੋਣ ਚਾਣ ਦੀ ਕਿੱਦਾਂ? ਐ ਸਾਫ ਸੁਥਰੀ ਬਿਲਕੁਲ, ਕਿਸੇ ਤਰ੍ਹਾਂ ਦਾ ਕੋਈ ਭੂਰ ਛੱਟਾ ਫੁਹਾਰਾ?
ਹਾਂਜੀ, ਸਾਫ ਸੁਥਰੀ ਪੂਰੀ। ਨਹੀਂ ਨਹੀਂ ਭਾਈ, ਬਹੁਤ ਪੋਲੀ ਆ, ਰੂਆਂ ਵਾਂਗੂ ਪੋਲੀ ਆ ਮੱਝ ਆਪਣੀ।
ਠੀਕ ਹੈ ਵੀਰ।
ਹਾਂਜੀ
ਲਓ ਦੋਸਤੋ, ਵੀਰਾਂ ਦਾ ਵੀ ਬਿਲਕੁਲ ਰੂੰ ਵਾਂਗੂ ਪੋਲੀ ਆ। ਤੇ ਗਿਆਰਾਂ ਕਿਲੋ ਵੈਸੇ ਘਰ ਦਾ ਦੁੱਧ ਆ, ਦਸ ਕਿਲੋ ਕਿਸੇ ਵੀਰ ਨੇ ਮੰਨ ਲਓ ਵੀ ਆਨਲਾਈਨ ਸੌਦਾ ਕਰਨਾ, ਪਰ ਆਪਾਂ ਹਰ ਵਾਰ ਕਹਿੰਦੇ ਆ ਇੱਥੇ ਆਣ ਕੇ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਦਸ ਕਿਲੋ ਦੁੱਧ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ। ਬਾਕੀ ਆਹ ਤੁਹਾਨੂੰ ਲੇਵਾ ਥਣ ਇੱਕ ਵਾਰੀ ਦਿਖਾ ਦਿੰਦੇ ਆਪਾਂ। ਆਹ ਲਓ ਜੀ, ਠੀਕ ਹੈ। ਸੁਬਾਹ ਚਵਾਈ ਲਵਪ੍ਰੀਤ ਸਿੰਘ ਕਿੰਨੇ ਵਜੇ ਕੀਤੀ ਆ?
ਸੱਤ ਵਜੇ ਭਾਈ।
ਸੱਤ ਵਜੇ।
ਹਾਂਜੀ।
ਠੀਕ ਹੈ, ਸ਼ਾਮ ਨੂੰ ਵੀ ਉਹ ਟਾਈਮ ਤੇ ਚਵਾਈ ਕਰਦੇ?
ਹਾਂਜੀ ਹਾਂਜੀ, ਸ਼ਾਮ ਨੂੰ ਇਸੇ ਟਾਈਮ ਤੇ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਲਿਆ ਵੀਰ ਲਵਪ੍ਰੀਤ, ਕੱਢ ਕੇ ਦਿਖਾ ਦਈਏ। ਸੋ ਕੱਦ ਦੋਸਤੋ ਵੱਡਾ ਹੈ, ਕੋਈ ਵੀਰ ਇੱਕ ਮੈਜਰਮੈਂਟ ਤੁਸੀਂ ਕਰ ਲਿਓ ਅੰਦਾਜ਼ਾ, ਇੱਕ ਆਈਡੀਆ ਮੰਨ ਕੇ ਸੌਦਾ ਕਰਿਓ ਵੀ ਫੁੱਲ ਵੱਡੀ ਹਾਈਟ ਆ, ਕੱਦ ਕੁੱਦ ਚੰਗਾ, ਕੋਈ ਛੋਟੀ ਨਹੀਂ, ਮੀਡੀਅਮ ਤੋਂ ਉੱਚੀ ਆ, ਵੱਡੀਆਂ ਮੱਝਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਆ। ਹੈ ਮੀਣੀ ਆ, ਠੀਕ ਆ ਜੀ। ਦੋਨੋਂ ਸਿੰਗ ਹਿੱਲਦੇ ਆ, ਕੋਈ ਫਿਕਸ ਸਿੰਗ ਨਹੀਂ ਗੇ, ਹਿੱਲਦੇ ਸਿੰਗ ਨੇ। ਤੇ ਸੁਬਾਹ ਕੋਈ ਵੀਰ ਦੂਜਾ ਮੰਨ ਲੇ, ਤੀਜਾ ਮੰਨ ਲੇ, ਠੀਕ ਆ। ਬਾਕੀ ਅੱਗੇ ਸਮਝ ਆ ਹਰ ਇੱਕ ਵੀਰ ਦੀ। ਆ ਲਓ,
ਹਾਂਜੀ ਹਾਂਜੀ। ਨਹੀਂ ਆਂਟੀ, ਪਾਣੀ ਕਾਹਨੂੰ ਹੋ ਜਾਵਾ। ਹਾਂਜੀ, ਨਹੀਂ ਨਹੀਂ, ਡਰਦੀ ਨਹੀਂ ਚਾਚੀ, ਪਰਾਂ ਨੂੰ ਹੋ ਜਾਓ। ਹੋਰ ਦੀ ਵੀਰ ਜੀ।
ਤੋਰ ਲਾ, ਤੋਰ ਲਾ, ਹੋਰ ਤੋਰ ਲਾ, ਲੰਮੀ ਤੋਰ ਲਾ, ਹੈਂ, ਘੁਮਾ ਲਿਓ ਅੱਗੋਂ। ਠੀਕ ਹੈ ਜੀ, ਮੋੜ ਲਾ ਬਈ। ਲਓ ਜੀ। ਸੋ ਦੋਸਤੋ ਖੁੱਲਾ ਦੁੱਧ ਜਿਹੜਾ ਦਸ ਕਿਲੋ ਹੁਣ ਹਾਜ਼ਰ ਆ। ਤੇ ਚੋਂਦੇ ਆਪਾਂ ਕਿਵੇਂ ਫਿਰ ਇਹਨੂੰ, ਚਵਾਈ ਕਿਵੇਂ ਕਰਦੇ ਆ?
ਹਾਂਜੀ, ਚਵਾਈ ਥਾਪੀ ਤੇ।
ਥਾਪੀ ਤੇ। ਮਿੱਠੀ ਆ, ਦੋਵੇਂ ਟਾਈਮ ਮਿਲਦੀ ਆ?
ਹਾਂਜੀ ਹਾਂਜੀ ਹਾਂਜੀ, ਵਧੀਆ ਮਿਲਦੀ ਹੈ ਭਾਈ, ਥਾਪੀ ਤੇ ਬਹਿ ਜਾਂਦੇ ਇਸ ਤਰ੍ਹਾਂ ਹੀ।
ਠੀਕ ਹੈ, ਠੀਕ ਹੈ। ਇਸੇ ਤਰ੍ਹਾਂ ਥਾਪੀ ਮਾਰ ਕੇ ਬਹਿ ਜਾਈਦਾ, ਕੋਈ ਪਹਾੜਾ ਪੂੜਾ ਪਾਉਣ ਦੀ ਕੋਈ ਲੋੜ ਹੀ ਨਹੀਂ।
ਹਾਂਜੀ ਹਾਂਜੀ। ਨਾ ਨਾ, ਕੋਈ ਲੋੜ ਨਹੀਂ, ਗਾਲਾਂ ਕਰਨ ਲੱਗ ਜਾਂਦੀ ਆ ਜੀ ਜਦੋਂ ਚੋਣ ਲੱਗੀਦਾ।
ਠੀਕ ਹੈ। ਅੱਛਾ ਲਵਪ੍ਰੀਤ, ਮੁੱਲ ਕੀ ਕਰਦੇ ਇਹਦਾ?
ਮੁੱਲ ਭਾਈ ਇਹਦਾ ਛਿਆਹਠ ਹਜ਼ਾਰ ਰੁਪਈਆ ਜੀ।
ਅੱਛਾ ਜੀ, ਤੇ ਲੈਣ ਦੇਣ ਵਾਲੀ ਗੱਲਬਾਤ ਕੀ ਰਹੂਗੀ?
ਹਾਂਜੀ, ਲੈ ਦੇ ਆਪਾਂ ਸੱਠ ਚੋਂ ਮਾਨਤਾਨ ਕਰ ਦਾਂਗੇ ਭਾਈ ਖੁੱਲਾ।
ਸੱਠ ਹਜ਼ਾਰ ਚੋਂ।
ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਸੱਠ ਹਜ਼ਾਰ ਦੇ ਵਿੱਚੋਂ ਮਾਣ ਤਾਨ ਹੋ ਜਾਊਗਾ ਖੁੱਲਾ ਡੁੱਲਾ, ਠੀਕ ਆ। ਤੇ ਡਿਮਾਂਡ ਚਾਹੇ ਪੈਂਹਠ ਹਜ਼ਾਰ ਹੀ ਕੀਤੀ ਆ। ਸੋ ਬਾਕੀ ਇੱਕ ਵਾਰੀ ਆ ਤੁਸੀਂ ਥਣ ਲੇਵਾ ਵੇਖ ਕੇ ਚੈੱਕ ਕਰ ਲਓ। ਆ ਲਓ ਜੀ, ਠੀਕ ਹੈ ਜੀ, ਠੀਕ ਆ। ਸੋ ਸੱਠ ਹਜ਼ਾਰ ਦੇ ਵਿੱਚੋਂ ਛੋਟ ਛੱਪਾ। ਇਸ ਤੋਂ ਬਾਅਦ ਦੋਸਤੋ ਇੱਕ ਸੈਕਿੰਡ ਨੰਬਰ ਤੇ ਦਿਖਾਉਣੀ ਹੈ ਤੁਹਾਨੂੰ ਵੈੜ। ਕੱਦ ਕਾਠ ਫੁੱਲ ਬੜਾ ਫੁੱਲ ਵੱਡੀ ਆ। ਜਿੱਦਾਂ ਇੱਕ ਨਾਰਮਲ ਆਪਾਂ ਪਰਲੇ ਬੰਨੇ ਇਹ ਮੱਝ ਦਿਖਾ- ਦਿਖਾਈ ਹੈ ਤੁਹਾਨੂੰ, ਉਹ ਤਾਂ ਬਿਲਕੁਲ ਇਕੁਅਲ ਜਿਹੜਾ ਇਸ ਵੈੜ ਦਾ ਕੱਦ ਕਾਠ ਆ ਤੇ ਝੁੰਗੀ ਆ, ਠੀਕ ਆ ਜੀ। ਸਿੰਗ ਤੁਸੀਂ ਵੇਖੋਗੇ ਦੋ ਦੋ ਢਾਈ ਤਿੰਨ ਤਿੰਨ ਇੰਚ ਜਿਹੜੇ ਸਿੰਗ ਆ, ਝੁੰਗੀ ਆ। ਤੇ ਕੱਦ, ਵਜਨ, ਲੋਡ ਫੁੱਲ ਬਟਾ ਫੁੱਲ ਫੁੱਲ ਵੱਡੀ ਇਹ ਵੈੜ ਆ। ਇੱਕ ਵਾਰੀ ਤੁਹਾਨੂੰ ਥੋੜ੍ਹਾ ਜਿਹਾ ਮੈਂ ਥਣਾਂ ਤੋਂ ਦਿਖਾ ਦਾਂ, ਉਸ ਤੋਂ ਬਾਅਦ ਆਪਾਂ ਪੂਰੀ ਡਿਟੇਲ ਉਹ ਲੈ ਲੈਂਦੇ ਆ ਵੀਰ ਤੋਂ। ਆਹ ਲਓ, ਸੋ ਥਣ ਦੀ ਕੁਆਲਿਟੀ ਵੇਖ ਕੇ ਚੈੱਕ ਕਰ ਲਓ ਜੀ। ਆਹ ਲਓ, ਠੀਕ ਹੈ ਜੀ। ਅੱਛਾ ਲਵਪ੍ਰੀਤ ਸਿੰਘ, ਸੈਕਿੰਡ ਨੰਬਰ ਤੇ ਵੈੜ ਆਪਣੇ ਕੋਲ ਆ ਗਈ ਹੈ, ਇਹਦੀ ਡਿਟੇਲ ਕਰਿਓ ਸਾਂਝੀ, ਕੀ ਹੈ?
ਇਹ ਭਾਈ ਦੂਜਾ ਸੂਆ ਸੂਏ ਆ ਜੀ।
ਦੂਜਾ ਸੂਆ ਸੂਈ ਆ।
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਇੱਕ ਮਹੀਨਾ ਤੇ ਤਿੰਨ ਚਾਰ ਦਿਨ ਹੋਏ ਸੂਈ ਨੂੰ।
ਇੱਕ ਮਹੀਨਾ ਤਿੰਨ ਚਾਰ ਦਿਨ।
ਹਾਂਜੀ।
ਤੇ ਸੂਆ ਇਹ ਕਿੰਨਵਾਂ?
ਇਹ ਦੂਸਰਾ ਸੂਆ ਸੂਈ ਹੈ ਜੀ।
ਦੂਸਰਾ।
ਹਾਂਜੀ।
ਬੱਚਾ ਮਗਰ?
ਬੱਚਾ ਮਗਰ ਬੱਚਾ ਭਾਈ ਆ।
ਬੱਚਾ ਆ ਗਿਆ। ਲਓ ਜੀ, ਆਹ ਮਗਰ ਬੱਚਾ ਦੋਸਤੋ, ਇੱਕ ਮਹੀਨੇ ਤੋਂ ਕੋਈ ਦੋ ਚਾਰ ਦਿਨ ਉੱਪਰ ਟੱਪੇ ਆ। ਠੀਕ ਆ। ਤੇ ਹੁਣ ਇਹਦੇ ਥੱਲੇ ਦੁੱਧ ਕਿੰਨਾ ਜੀ?
ਸਤਾਰਾਂ ਲੀਟਰ ਦੁੱਧ ਤਿਆਰ ਆ ਜੀ ਭਾਈ ਇਸ ਥੱਲੇ।
ਸਤਾਰਾਂ ਲੀਟਰ ਪੂਰਾ ਨੈਟ, ਜਿਹੜਾ ਕੋਈ ਵੀਰ ਇੱਥੇ ਆ ਕੇ ਚੋਲੇ।
ਹਾਂਜੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਆਪਾਂ ਤਿੰਨ ਟਾਈਮ ਚਾਰ ਟਾਈਮ ਅਗਲੇ ਨੂੰ ਚਵਾ ਕੇ।
ਠੀਕ ਹੈ ਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਲਓ ਦੋਸਤੋ, ਸਤਾਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। ਬੇਸ਼ੱਕ ਮਹੀਨੇ ਤੋਂ ਉੱਪਰ ਕੋਈ ਦੋ ਚਾਰ ਦਿਨ ਦਾ ਸਮਾਂ ਤੁਹਾਨੂੰ ਨੋਟ ਕਰਾ ਹੀ ਦਿੱਤਾ ਵੀ ਦੋ ਚਾਰ ਦਿਨ ਉੱਪਰ ਹੋ ਗਿਆ ਸਮਾਂ ਮਹੀਨੇ ਤੋਂ। ਮਗਰ ਵੱਛਾ, ਮੇਲ ਕਾਫ ਤੇ ਦੂਜਾ ਸੂਆ, ਠੀਕ ਆ ਜੀ, ਦੂਸਰਾ ਸੂਆ ਇਹ ਸੂਈ ਆ ਵੈੜ। ਥਣ ਥੁਣ ਬਹੁਤ ਸੋਹਣਾ ਥਣ ਆ, ਮੱਝਾਂ ਵਾਲਾ ਥਣ ਆਪਾਂ ਕਹਿ ਦਿੰਦੇ ਆ ਵੀ ਦੋਸਤੋ, ਹੱਥੀਂ ਚਵਾਈ ਵਾਲਾ ਮੁੱਠੀ ਥਣ ਆ, ਰੁਕ ਰੁਕ ਥਣ ਆ, ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ। ਤੇ ਬਾਕੀ ਹੈ ਠੰਡੀ ਧੀਰੀ ਆ।
ਹਾਂਜੀ ਹਾਂਜੀ, ਬਹੁਤ ਠੰਡੀ ਸੀਲ ਆ ਵੀਰ ਜੀ, ਜਿਸ ਤਰ੍ਹਾਂ ਮਰਜ਼ੀ ਕੋਈ ਆਪਾਂ ਨੂੰ ਰੱਸੀ ਪਾਉਣ ਦੀ ਲੋੜ ਨਹੀਂ ਪੈਂਦੀ ਲੱਤਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਮਤਲਬ ਕੋਈ ਜਵਾਕ ਨਿਆਣਾ ਬਹਿ ਕੇ ਵੀ ਚੋਲੇ, ਕੋਈ ਛੋਟਾ ਵੀਰ ਵੀ।
ਹਾਂਜੀ ਹਾਂਜੀ, ਕੋਈ ਗੱਲ ਹੀ ਨਹੀਂ ਭਾਈ।
ਠੀਕ ਹੈ ਜੀ। ਲਿਆ ਲਵਪ੍ਰੀਤ, ਖੋਲ ਕੇ ਵੀ ਤੋੜ ਕੇ ਦਿਖਾ ਦਈਏ ਇੱਕ ਵਾਰੀ।
ਹਾਂਜੀ, ਬਹੁਤ ਠੰਡੀ ਸੀਲ। ਲਓ ਜੀ।
ਲਓ ਦੋਸਤੋ, ਕੱਦ ਕਾਠ ਵਾਲੇ ਪਾਸਿਓਂ ਪੂਰੀ, ਠੀਕ ਹੈ ਜੀ, ਵੱਡੀ ਆ। ਕੋਈ ਵੀਰ ਇਹ ਨਾ ਹੋਵੇ ਵੀ ਆਈਡੀਆ ਮੰਨ ਕੇ ਆਵੇ ਵੀ ਕਿਤੇ ਮੀਡੀਅਮ ਹਾਈਟ ਆ, ਫੁੱਲ ਵੱਡੀ ਹੈ ਤੇ ਫੁੱਲ ਵੱਡੀ ਆ, ਠੀਕ ਆ। ਕੱਦ ਕਾਠ ਪੂਰਾ ਉੱਚਾ ਬੈਠਦਾ, ਬੇਲ ਬੂਲ ਸਪੈਸ਼ਲ ਆ, ਲੰਬਾਈ ਪੂਰੀ ਆ, ਉਚਾਈ ਪੂਰੀ ਆ। ਆ ਲਓ ਜੀ, ਠੀਕ ਆ। ਲਓ ਜੀ, ਠੀਕ ਆ। ਸੋ ਸੋ ਦੁੱਧ ਵੀ ਮੌਕੇ ਤੇ ਦੋਸਤੋ ਹੁਣ ਸੋਲਾਂ ਲੀਟਰ ਜਿਹੜਾ ਇਹਦੇ ਥੱਲੇ ਹਾਜ਼ਰ ਆ, ਜਿਹੜਾ ਕਿਸੇ ਕਿਸਾਨ ਫਾਰਮਰ ਵੀਰ ਨੇ ਆ ਕੇ ਚਵਾਈ ਕਰ ਲੈਣੀ, ਠੀਕ ਆ। ਤੇ ਹਾਈਟ ਕੱਦ ਤੁਸੀਂ ਨਾਰਮਲ ਵੇਖ ਕੇ ਚੈੱਕ ਕਰ ਹੀ ਰਹੇ ਹੋ ਵੀ ਫੁੱਲ ਵੱਡੀ ਹਾਈਟ ਆ, ਠੀਕ ਆ। ਅੱਛਾ ਲਵਪ੍ਰੀਤ, ਵਿਖਾਲਾ ਥੋੜਾ ਜਿਹਾ ਘੱਟ ਵਿਖਾਉਂਦੀ ਹੈ ਕਿ ਵੈਸੇ ਦੁੱਧ ਪੂਰਾ ਨੈਟ ਹੈਗਾ?
ਹਾਂਜੀ ਹਾਂਜੀ, ਦੁੱਧ ਪੂਰਾ ਭਾਈ, ਇਹ ਵਿਖਾਵਾ ਥੋੜ੍ਹਾ ਜਿਹਾ ਘੱਟ ਕਰਦੀ।
ਠੀਕ ਆ।
ਹਾਂਜੀ।
ਤੇ ਕੀ ਮੰਗ ਕਰਦੇ ਆ, ਮੁੱਲ ਕੀ ਰਹੂਗਾ ਇਹਦਾ?
ਮੰਗ ਭਾਈ ਇਹ ਤਾਂ ਇਹਦੀ ਬਤਾਲੀ ਹਜ਼ਾਰ ਰੁਪਈਆ ਜੀ।
ਬਤਾਲੀ ਹਜ਼ਾਰ।
ਹਾਂਜੀ।
ਠੀਕ ਹੈ ਭਰਾ।
ਬਾਕੀ ਆਪਾਂ ਚਾਲੀ ਚੋਂ ਮਾਨਤਾਨ ਪੂਰਾ ਫੁੱਲ ਕਰਾਂਗੇ ਭਾਈ, ਅਠੱਤੀ ਦੀ ਦੇ ਦਿਆਂਗੇ।
ਅੱਛਾ ਜੀ, ਅਠੱਤੀ ਦੀ ਹੋਰ ਵੀ ਹੋ ਜੂਗੀ ਲੈਸ
ਹਾਂਜੀ ਹਾਂਜੀ ਹੋ ਜੂਗੀ ਜੀ ਭਾਈ, ਛੋਟ ਹੋ ਜੂਗੀ ਵਿੱਚੋਂ।
ਅਠੱਤੀ ਚੋਂ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਅਠੱਤੀ ਹਜ਼ਾਰ ਦੇ ਵਿੱਚੋਂ ਵੀ ਛੋਟ ਹੋ ਜੂਗੀ। ਡਿਮਾਂਡ ਚਾਹੇ ਵੀਰ ਨੇ ਬਤਾਲੀ ਕੀਤੀ ਆ, ਅਠੱਤੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਸੋਲਾਂ ਕਿਲੋ ਦੋਸਤੋ ਨੈਟ ਦੁੱਧ ਜਿਹੜਾ ਹੁਣ ਕਿਸੇ ਵੀਰ ਨੇ ਚੋ ਲੈਣਾ, ਉਹ ਤੁਸੀਂ ਆਣ ਕੇ ਆਪਣੀ ਤਸੱਲੀ ਕਰ ਲਿਓ, ਨਰਕ ਪਰਖ ਕਰ ਲਿਓ। ਠੀਕ ਆ ਜੀ। ਦੂਰੋਂ ਨੇੜਿਓਂ ਕੋਈ ਵੀਰ ਸੌਦਾ ਕਰਦਾ, ਬੇਸ਼ੱਕ ਵੀਡੀਓ ਕਾਲ ਤੇ ਵੀ ਤੁਸੀਂ ਆਪਣੀ ਤਸੱਲੀ ਕਰਵਾ ਸਕਦੇ ਜੇ। ਤੇ ਇਹ ਵੈੜ ਤੇ ਇੱਕ ਜਿਹੜੀ ਦੋਸਤੋ ਤੁਹਾਨੂੰ ਮੀਣੀ ਉਹ ਪਰਲੇ ਬੰਨੇ ਆਪਾਂ ਜਿਹੜੀ ਪਹਿਲੇ ਨੰਬਰ ਤੇ ਮੱਝ ਦਿਖਾਤੀ ਆ। ਦੋ ਐਨੀਮਲਸ ਜਿਹੜੇ ਦੋਸਤੋ ਅੱਜ ਸੇਲ ਨੇ, ਵਿਕਾਊ ਨੇ। ਜਿਹੜੇ ਵੀਰ ਨੂੰ ਜਚੂਗਾ ਸੌਦਾ ਪਸੰਦ ਆਊਗਾ, ਤੁਸੀਂ ਘਰੇ ਆਣ ਕੇ ਨਰਕ ਪਰਖ ਕਰ ਲਿਓ। ਤੇ ਨੰਬਰ ਲਵਪ੍ਰੀਤ ਆਪਣਾ ਨੰਬਰ ਬੋਲ ਦਈਏ।
ਮੇਰਾ ਨੰਬਰ ਭਾਈ seven zero eight seven two three eight three two six, ਸੱਤਰ ਅੱਠ ਬਹੱਤਰ ਅਠੱਤੀ ਤਿੰਨ ਸੌ ਛੱਬੀ।
ਹਾਂਜੀ, ਠੀਕ ਹੈ ਵੀਰ।
ਹਾਂਜੀ, ਤੇ ਇੱਕ ਹੋਰ ਨੰਬਰ ਮੇਰੇ ਪਾਪਾ ਦਾ ਲਿਖ ਲਓ, ਉਨਾਸੀ ਸੱਤ ਪੰਤਾਲੀ ਚੌਂਤੀ ਤਿੰਨ ਸੌ ਇੱਕ।
ਤੇ ਉਹ ਉਹ ਵੀ ਦੇ ਦਿਓ, ਦੇ ਦਿਓ। ਠੀਕ ਹੈ ਜੀ।
ਹਾਂਜੀ
ਬਸ ਲਵਪ੍ਰੀਤ ਤੇ ਦੋ ਪਸ਼ੂ ਸੀ।
ਹਾਂਜੀ ਹਾਂਜੀ ਦੋ ਪਸ਼ੂ ਆਪਣੇ ਤੋਂ ਭਾਈ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਦੋ ਪਸ਼ੂ ਸੀਗੇ ਅੱਜ ਵੀਰ ਲਵਪ੍ਰੀਤ ਹੁਣਾਂ ਦੇ ਕੋਲ। ਤੇ ਬਾਕੀ ਸ਼ੌਂਕ ਹੈਗਾ ਵੀਰ ਉਹਨਾਂ ਨੂੰ ਨਸਲ ਬਰੀਡ ਦਾ ਵੀ, ਨਾਲ ਦੀ ਨਾਲ ਸੇਲ ਪਰਚੇਜ ਦਾ ਕੰਮ ਵੀ ਆ। ਇੱਕ ਅੱਗੇ ਫਰੰਟ ਤੇ ਮਾਲੀ ਆ ਕੱਟਾ ਵੀਰ ਉਹਨਾਂ ਦੇ ਕੋਲ ਆ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਵੇਖੋ। ਠੀਕ ਆ ਜੀ। ਇਹ ਸ਼ੌਂਕ ਨਾਲ ਰੱਖਿਆ, ਕੋਈ ਵੀਰ ਇਹਦੇ ਲਈ ਫੋਨ ਨਾ ਕਰੇ। ਠੀਕ ਆ। ਤੇ ਇਹ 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 ਲਵਪ੍ਰੀਤ ਕਿਹਦਾ ਬੱਚਾ?
ਇਹ ਬਖਸ਼ ਦਾ ਬੱਚਾ ਭਾਈ।
ਅਲਬਖਸ਼ ਦਾ ਬੱਚਾ ਵੇ।
ਹਾਂਜੀ।
ਠੀਕ ਆ। ਤੇ ਕੱਟਾ ਚੰਗਾ। ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹਦੀ ਡੇਢ ਸਾਲ ਉਮਰ ਹੋ ਗਈ ਭਾਈ।
ਡੇਢ ਸਾਲ ਉਮਰ ਹੋ ਗਈ।
ਹਾਂਜੀ।
ਠੀਕ ਹੈ ਜੀ। ਖੀਰਾ ਹੈ ਨਾ ਜੀ?
ਖੀਰਾ ਖੀਰਾ ਹਜੇ ਤੇ।
ਤੇ ਸ਼ੌਂਕ ਨਾਲ ਰੱਖਿਆ ਫਿਰ, ਕੋਈ ਸੇਲ ਸੂਲ ਤਾਂ ਨਹੀਂ ਕਰਨ ਦਾ ਇਰਾਦਾ?
ਹਾਂਜੀ, ਸ਼ੌਂਕ ਨਾਲ ਭਾਈ ਪੂਰੇ। ਨਹੀਂ ਨਹੀਂ ਨਹੀਂ, ਨਾਟ ਫੋਰ ਸੇਲ ਭਾਈ।
ਠੀਕ ਹੈ ਭਰਾ। ਲਓ ਦੋਸਤੋ, ਨਾਟ ਫੋਰ ਸੇਲ ਆ ਤੇ ਸ਼ੌਂਕ ਨਾਲ ਰੱਖਿਆ। ਬਾਕੀ ਇੱਕ ਤੁਹਾਨੂੰ ਦਰਸ਼ਨ ਇੱਧਰ ਕਰਵਾਉਣੇ ਆ ਦੋਸਤੋ, ਇੱਕ ਹੋਰ ਸ਼ੌਂਕੀਆ ਝਾਤੀ ਮਰਾਉਣੇ ਆ। ਇਹ niliravi ਦੀ ਮੱਝ ਆ। ਠੀਕ ਹੈ ਜੀ, niliravi ਦੀ ਮੱਝ ਆ। ਤੇ ਪੀ ਡੀ ਐਫ ਏ ਦੋ ਹਜ਼ਾਰ ਚੌਵੀ ਦੇ ਵਿੱਚੋਂ ਦੋਸਤੋ ਇਹਨੇ ਵੀ ਚੰਗਾ ਸਥਾਨ ਹਾਸਲ ਕੀਤਾ ਇਸ ਮੱਝ ਨੇ। ਠੀਕ ਆ। ਤੇ ਬਾਕੀ ਲਵਪ੍ਰੀਤ ਦੀ ਪੂਰੀ ਡਿਟੇਲ ਡਿਟੇਲ ਤੂੰ ਦੇ ਦੇ। ਬਿਊਟੀ ਦੇ ਵਿੱਚ ਗਈ ਸੀ ਇਹ, ਬਿਊਟੀ 'ਚ ਪਈ ਸੀਗੀ।
ਹਾਂਜੀ ਭਾਈ, ਬਰੀਡ ਕੰਪੀਟੀਸ਼ਨ 'ਚ ਭਾਈ ਇਹ, ਮਤਲਬ ਕਿ ਮਿਲਕ ਬਿਊਟੀ ਵਿੱਚ। ਹਾਂਜੀ।
ਠੀਕ ਆ। ਤੇ ਉਹਦੇ 'ਚ ਕਿੰਨਵਾਂ ਸਥਾਨ ਲਿਆ ਇਹਨੇ?
ਇਹ ਫੋਰਥ ਪੋਜੀਸ਼ਨ ਤੇ ਆਈ ਹੈ ਭਾਈ।
ਫੋਰਥ ਪੋਜੀਸ਼ਨ ਤੇ।
ਹਾਂਜੀ
ਠੀਕ ਹੈ ਜੀ। ਫਿਰ ਸਰਟੀਫਿਕੇਟ ਤੇ ਫੁੱਲ ਲਵਾ ਕੇ ਆਈ ਹੈ।
ਹਾਂਜੀ, ਸਰਟੀਫਿਕੇਟ ਆਪਣੇ ਕੋਲ ਆ ਭਾਈ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਵੀ ਚੰਗਾ ਸਥਾਨ ਹਾਸਲ ਕੀਤਾ ਇਸ ਮੱਝ ਨੇ। ਤੇ ਹੁਣ ਇਹ ਕਿਵੇਂ ਦੁੱਧ ਚੱਲਣ ਡਈ ਹੈ ਜਾਂ ਅੱਗੇ ਗੱਭਣ?
ਨਹੀਂ, ਦੁੱਧ ਤੇ ਚੱਲ ਰਹੀ ਭਾਈ ਇਹ, ਮਹੀਨਾ ਕੁ ਹੋਇਆ ਸੂਈ ਨੂੰ ਇਹਨੂੰ।
ਮਹੀਨਾ ਕੁ ਹੋਇਆ ਸੂਈ ਨੂੰ।
ਹਾਂਜੀ।
ਕਿੰਨਾ ਮਿਲਕ ਕਹਿੰਦੇ ਥੱਲੇ?
ਸੋਲਾਂ ਲੀਟਰ ਤੇ ਚੱਲ ਰਹੀ ਭਾਈ ਇਹ।
ਸੋਲਾਂ ਲੀਟਰ ਤੇ।
ਹਾਂਜੀ।
ਲਓ ਜੀ। ਸੋ niliravi ਦੀ ਦੋਸਤੋ ਇਹ ਮੱਝ ਆ। ਠੀਕ ਹੈ ਜੀ। ਇੱਕ ਵਿਖਾਉਣ ਦਾ ਪਰਪਸ ਇਹੋ ਹੀ ਹੈਗਾ ਵੀ ਇੱਕ ਬਰੀਡ ਦੇ ਨਾਲ ਵੀ ਕਾਫੀ ਇਹ ਘਰ ਜੁੜਿਆ ਹੈਗਾ। ਸੋ ਪਸ਼ੂ ਜਿਹੜੇ ਦੋਸਤੋ ਇੱਕ ਬਰੀਡ ਪਰਪਸ ਉੱਪਰ ਵੀ ਵੀਰ ਹੋਣੀ ਵਰਕ ਕਰਦੇ ਆ ਰਹੇ ਨੇ। ਇੱਕ ਕੱਟਾ ਅਲਬਖਸ਼ ਦਾ ਰੱਖਿਆ, ਇੱਕ ਇਹ ਮੱਝ ਬਿਊਟੀ ਦੇ ਵਿੱਚ ਪਾਰਟੀਸਪੇਟ ਕੀਤਾ ਸੀ ਤੇ ਫੋਰਥ ਪੋਜੀਸ਼ਨ ਜਿਹੜੀ ਹਾਸਲ ਕਰਕੇ ਉੱਥੋਂ ਵਾਪਸ ਆਈ ਆ ਪੀ ਡੀ ਐਫ ਏ ਜਗਰਾਵਾਂ ਮੇਲੇ ਤੋਂ। ਸੋ ਜਿਹੜੇ ਵਿਕਾਊ ਪਸ਼ੂ ਆ ਦੋਸਤੋ, ਇਹ ਦੋ ਦੋ ਨਗ ਨੇ। ਠੀਕ ਆ। ਇੱਕ ਮੱਝ ਤੁਹਾਨੂੰ ਦਿਖਾਤੀ ਆ ਮੀਣੀ ਤੇ ਇੱਕ ਤੁਹਾਨੂੰ ਇਹ ਵਹਿੜ ਦਿਖਾਤੀ ਹੈ ਸਾਹੀਵਾਲ ਕ੍ਰੋਸਿੰਗ ਦੇ ਵਿੱਚ, ਫੁੱਲ ਬੜਾ ਫੁੱਲ ਵੱਡੀ ਹਾਈਟ ਕੱਦ ਆ। ਬਾਕੀ ਜਿਹੜਾ ਵੀ ਸੌਦਾ ਦੋਸਤੋ ਕਿਸੇ ਵੀਰ ਨੂੰ ਜਚੂਗਾ, ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ ਦਿੱਤੇ ਗਏ ਨੰਬਰਾਂ ਤੇ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।